ਸਤਿਗੁਰੂ ਜੀ ਦੇ ਮਹਾਨ ਜੀਵਨ ਇਤਿਹਾਸ ਦੇ ਵਿੱਚੋਂ ਪੰਨਿਆਂ ਨੂੰ ਸਮਝਣ ਦਾ ਯਤਨ ਕਰੀਏ। ਮੈਂ ਗੁਰੂ ਸਾਹਿਬ ਜੀ ਦੇ ਜੀਵਨ ਇਤਿਹਾਸ ਦੇ ਵਿੱਚੋਂ ਆਪ ਜੀਆਂ ਦੇ ਨਾਲ ਇਤਿਹਾਸਕ ਪੰਨੇ ਨੂੰ ਫਰੋਲਣ ਦਾ ਯਤਨ ਕਰਨਾ ਹੈ, ਪਰ ਉਸ ਤੋਂ ਪਹਿਲਾਂ ਤਵੱਜੋ ਦੇਣਾ। ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਮੈਂ ਇੱਕ ਛੋਟਾ ਜਿਹਾ ਦ੍ਰਿਸ਼ਟਾਂਤ ਜਿਹੜਾ ਹੈ ਇਤਿਹਾਸ ਦੀਆਂ ਪੰਨਿਆਂ ਦੇ ਵਿੱਚੋਂ ਆਪ ਜੀਆਂ ਦੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦਾ, ਕਿਉਂਕਿ ਕੱਲ ਮਾਘ ਦੇ ਮਹੀਨੇ ਦੀ ਆਰੰਭਤਾ ਹੈ ਸਾਧ ਸੰਗਤ, ਤੇ ਇੱਕ ਮਾਘ ਨੂੰ ਮਾਘੀ ਦਾ ਮੇਲਾ, ਜਾਂ ਆਪਾਂ ਇਉਂ ਕਹਿ ਲਈਏ ਵੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜੇ ਉਹ ਚਾਲੀ ਸਿੰਘ ਸ਼ਹਾਦਤਾਂ ਦਾ ਜਾਮ ਪੀ ਗਏ, ਉਹਨਾਂ ਦੀ ਮਿੱਠੀ ਤੇ ਪਿਆਰੀ ਸ਼ਹਾਦਤ ਨੂੰ ਸਿੱਖ ਜਗਤ ਨੇ ਨਮਸਕਾਰ ਕਰਨੀ ਹੈ, ਨਮਨ ਕਰਨਾ ਹੈ। ਕਿਤੇ ਆਪਾਂ ਉਹਨਾਂ ਸ਼ਹੀਦਾਂ ਦੇ ਜੀਵਨ ਇਤਿਹਾਸ ਨੂੰ ਸਮਝਣ ਦਾ ਯਤਨ ਕਰੀਏ। ਮਾਝੇ ਦੇ ਇਲਾਕੇ ਚੋਂ ਮਾਈ ਭਾਗ ਕੌਰ ਜੀ, ਤਿੰਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਭਰਾਤਾ ਸਰਦਾਰ ਭਾਗ ਸਿੰਘ, ਸਰਦਾਰ ਦਿਲਬਾਗ ਸਿੰਘ, ਉਹਨਾਂ ਦੇ ਪਤੀ ਸਰਦਾਰ ਨਿਧਾਨ ਸਿੰਘ ਵੜੈਚ ਇਤਿਆਦਿਕ ਇਹ ਸਾਰੇ ਗੁਰਸਿੱਖ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਭਾਈ ਰਾਏ ਸਿੰਘ, ਭਾਈ ਰਾਏ ਸਿੰਘ ਜੀ, ਉਹਨਾਂ ਦੇ ਸਪੁੱਤਰ ਭਾਈ ਮਹਾ ਸਿੰਘ ਤੇ ਹੋਰ ਚਾਲੀ ਸਿੰਘ ਜਿਹੜੇ ਨੇ, ਇਹ ਗੁਰੂ ਸਾਹਿਬ ਜੀ ਨੂੰ ਖਿਦਰਾਣੇ ਦੀ ਢਾਬ ਦੇ ਉੱਤੇ ਮਿਲਦੇ ਨੇ। ਇਹਨਾਂ ਨੇ ਇੱਕ ਸਮਾਂ ਸੀ ਜਦੋਂ ਕਲਗੀਧਰ ਪਾਤਸ਼ਾਹ ਜੀ ਨੂੰ ਆਪਣੀਆਂ ਸਲਾਹਾਂ ਦਿੰਦਿਆਂ ਇਹ ਗੱਲ ਕਹੀ ਵੀ ਸਤਿਗੁਰੂ, ਹਕੂਮਤ ਦੇ ਨਾਲ ਜੇ ਇਹੋ ਜੇ ਆਪਣੇ ਵਰਤਾਰੇ ਰਹੇ ਤੇ ਫਿਰ ਆਪਾਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਸਕਦੇ, ਤੁਸੀਂ ਸਾਡੇ ਨਾਲ ਮਾਝੇ ਦੀ ਧਰਤੀ ਤੇ ਵੱਲ ਚੱਲੋ, ਆਪਾਂ ਬੈਠ ਕੇ ਹਕੂਮਤ ਦੇ ਨਾਲ ਇਸ ਮਸਲੇ ਦਾ ਹੱਲ ਜਿਹੜਾ ਹੈ ਉਹ ਜ਼ਰੂਰ ਕੱਢਾਂਗੇ। ਮੈਂ ਬਹੁਤ ਸੰਖੇਪ 'ਚ ਚੱਲ ਰਿਹਾ ਕਿਉਂਕਿ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਜੀਵਨ ਇਤਿਹਾਸ ਦੇ ਵਿੱਚੋਂ ਉਸ ਦਾਸਤਾਨ ਨੂੰ ਸਾਂਝਾ ਕਰਨਾ ਹੈ। ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਇਹਨਾਂ ਗੁਰਸਿੱਖਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਖਿਦਰਾਣੇ ਦੀ ਢਾਬ ਦੇ ਉੱਤੇ ਆ ਕੇ ਰਾਮੇ ਆਣੇ ਦੇ ਕੋਲ ਇੱਕ ਬੇਨਤੀ ਕੀਤੀ ਤੇ ਦਸ਼ਮੇਸ਼ ਪਿਤਾ ਜੀ ਨੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ, ਕਿਉਂਕਿ ਮੇਰੀ ਸਤਿਗੁਰੂ ਜੀ ਦੀ ਬਾਣੀ ਨੇ ਇਹ ਬਚਨ ਕਹੇ ਨੇ, ਸਤਿਗੁਰ ਮੇਰਾ ਬੇਮੁਹਤਾਜ, ਸਤਿਗੁਰ ਮੇਰੇ ਸੱਚਾ ਸਾਜ, ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸਿਉ ਲਾਗਾ ਸੇਵ। ਜਦੋਂ ਇਹ ਗੁਰਸਿੱਖ ਆ ਕੇ ਦਸ਼ਮੇਸ਼ ਪਿਤਾ ਜੀ ਨੂੰ ਇਹ ਅਰਜ਼ੋਈਆਂ ਕਰਦੇ ਨੇ ਵੀ ਸਾਡੇ ਨਾਲ ਮਾਝੇ ਦੇ ਇਲਾਕੇ ਦੇ ਵਿੱਚ ਤੁਸੀਂ ਚੱਲੋ, ਤੇ ਸਤਿਗੁਰੂ ਅਸੀਂ ਹਕੂਮਤ ਦੇ ਨਾਲ ਬੈਠ ਕੇ ਜੋ ਇਹ ਟਕਰਾਵ ਬਣਿਆ ਹੈ ਇਸ ਮਸਲੇ ਨੂੰ ਹੱਲ ਕਰਵਾ ਦਿਆਂਗੇ। ਦਸ਼ਮੇਸ਼ ਪਿਤਾ ਜੀ ਨੇ ਬੇਮੁਹਤਾਜੀ ਨੂੰ ਦਿਖਾਉਂਦਿਆਂ ਹੋਇਆਂ ਉਹਨਾਂ ਗੁਰਸਿੱਖਾਂ ਦੀਆਂ ਭਾਵਨਾਵਾਂ ਨੂੰ ਇੱਕ ਪਾਸੇ ਕਰਕੇ ਉਹਨਾਂ ਨੂੰ ਸਪਸ਼ਟ ਤੌਰ ਦੇ ਉੱਤੇ ਸਾਧ ਸੰਗਤ ਇਸ ਗੱਲ ਦਾ ਜਵਾਬ ਦਿੱਤਾ ਵੀ ਉਸ ਵੇਲੇ ਤੁਸੀਂ ਕਿੱਥੇ ਸੀ ਜਦੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਜਾ ਰਿਹਾ ਸੀ? ਉਸ ਵੇਲੇ ਤੁਸੀਂ ਹਕੂਮਤ ਦੇ ਕਰਿੰਦੇ ਕਿੱਥੇ ਸੀ ਜਿਸ ਵੇਲੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਚਾਰ ਜੰਗਾਂ ਜਿਹੜੀਆਂ ਨੇ ਉਹ ਬੇਵਜ੍ਹਾ ਲੜਨੀਆਂ ਪਈਆਂ? ਤੁਸੀਂ ਉਸ ਵੇਲੇ ਕਿੱਥੇ ਸੀ ਜਿਸ ਵੇਲੇ ਦਿੱਲੀ ਦੀ ਧਰਤੀ ਦੇ ਉੱਤੇ ਚਾਂਦਨੀ ਚੌਂਕ ਦੇ ਵਿੱਚ ਨੌਵੇਂ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਦੇ ਸੀਸ ਨੂੰ ਧੜ ਦੇ ਨਾਲੋਂ ਜ਼ਾਲਮਾਂ ਨੇ ਅਲੱਗ ਕਰ ਦਿੱਤਾ? ਹੁਣ ਤੁਸੀਂ ਹਕੂਮਤ ਦੇ ਸਿਫਾਰਸ਼ੀ ਬਣ ਕੇ ਸਾਡੇ ਤੱਕ ਪਹੁੰਚ ਕੀਤੀ ਹੈ। ਜਦੋਂ ਇਹੋ ਜਿਹੀਆਂ ਗੱਲਾਂ ਇਹਨਾਂ ਨੇ ਆ ਕੇ ਸਤਿਗੁਰੂ ਜੀ ਦੇ ਪਾਸੋਂ ਸਰਵਣ ਕੀਤੀਆਂ ਤੇ ਉੱਥੇ ਫਿਰ ਇਤਿਹਾਸ ਲਿਖਦਾ ਵੀ ਇਹਨਾਂ ਨੇ ਇੱਕ ਗੱਲ ਕਹੀ ਵੀ ਜੇ ਤੁਹਾਡਾ ਸਾਹਿਬ ਜੀ ਇਹੀ ਰਵੱਈਆ ਹੈ ਤੇ ਅਸੀਂ ਸਿੱਖੀ ਨੂੰ ਤੇ ਅਤੇ ਤੁਹਾਨੂੰ ਮਾਝੇ ਦੀ ਸਿੱਖੀ ਦੇ ਵੱਲੋਂ ਬੇਦਾਵਾ ਜਿਹੜਾ ਹੈ ਉਹ ਲਿਖ ਕੇ ਦਿੰਨੇ ਆ। ਮੈਂ ਜਿਹੜੀ ਬੇਨਤੀ ਕਰ ਰਿਹਾ ਜੀ, ਇਹਨਾਂ ਨੇ ਬੇਦਾਵਾ ਲਿਖਿਆ। ਕਦੇ ਸਮਾਂ ਸੀ ਜਦੋਂ ਉੱਥੇ ਵਜ਼ੀਰ ਖਾਨ ਦੀਆਂ ਫੌਜਾਂ ਨੇ ਅਖੀਰਲਾ ਜੰਗ ਜਿਹੜਾ ਹੈ ਉਹ ਦਸ਼ਮੇਸ਼ ਪਿਤਾ ਜੀ ਦੇ ਨਾਲ ਲੜਿਆ ਤੇ ਸਾਧ ਸੰਗਤ ਉੱਥੇ ਇਹਨਾਂ ਚਾਲੀ ਸਿੰਘਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਗੁਰੂ ਪਿਆਰ ਦੇ ਵਿੱਚ, ਗੁਰੂ ਪ੍ਰੇਮ ਦੇ ਵਿੱਚ ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਵੇਖੋ, ਜਿੰਨੇ ਪ੍ਰੇਮ ਪਾ ਕੇ ਗੁਰੂ ਦੇ ਨਾਲ ਆਪਣੇ ਜੀਵਨ ਦੀ ਸਾਂਝ ਬਣਾਈ ਹੈ, ਫਿਰ ਗੁਰੂ ਆਪਣੇ ਜੀਵਨ ਦੇ ਵਿੱਚੋਂ ਸੱਚ ਜਾਣਿਓ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ, ਕਿਉਂਕਿ ਸਤਿਗੁਰ ਮੇਰਾ ਬੇਮੁਹਤਾਜ। ਗੁਰੂ ਜਿਹੜਾ ਹੈ ਉਹਨੂੰ ਕਿਸੇ ਦੀ ਮੁਹਤਾਜਗੀ ਨਹੀਂ। ਜਿੱਥੇ ਗੁਰੂ ਬੇਮੁਹਤਾਜ ਹੈ ਉੱਥੇ ਯਾਦ ਰੱਖਣਾ ਗੁਰੂ ਨਿਰਵੈਰ ਵੀ ਜੀ, ਗੁਰੂ ਨਿਰਭਉ ਵੀ ਹੈ। ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਗੁਰੂ ਦੇ ਅੰਦਰ ਇੱਕ ਸੁਭਾਅ ਹੈ ਵੀ ਗੁਰੂ ਜਿਹੜਾ ਹੈ ਉਹ ਕਿਸੇ ਦਾ ਵੀ ਬੁਰਾ ਆਪਣੇ ਜੀਵਨ ਦੇ ਵਿੱਚ ਨਹੀਂ ਕਰਦਾ। ਜਦੋਂ ਇਹਨਾਂ ਗੁਰਸਿੱਖਾਂ ਨੇ ਸਾਧ ਸੰਗਤ ਉੱਥੇ ਸ਼ਹਾਦਤਾਂ ਦੇ ਜਾਮ ਪੀਤੇ, ਇਹਨਾਂ ਦੇ ਪ੍ਰੇਮ ਦੇ ਵਿੱਚ ਭਿੱਜ ਕੇ ਉੱਥੇ ਕਲਗੀਧਰ ਪਾਤਸ਼ਾਹ ਜੀ ਕੱਲੇ ਕੱਲੇ ਸ਼ਹੀਦ ਹੋਏ ਸਰੀਰ ਨੂੰ ਆਪਣੀ ਗਲਵੱਕੜੀ ਦੇ ਵਿੱਚ ਲੈਂਦੇ ਨੇ, ਆਪਣਿਆਂ ਪੱਟਾਂ ਦੇ ਉੱਤੇ ਰੱਖ ਕੇ ਉਹਨਾਂ ਨੂੰ ਖਿਤਾਬ ਦਿੰਦੇ ਨੇ, ਤੂੰ ਮੇਰਾ ਪੰਜ ਹਜ਼ਾਰੀ ਹੈ, ਤੂੰ ਮੇਰਾ ਦਸ ਹਜ਼ਾਰੀ ਹੈ, ਤੂੰ ਮੇਰਾ ਪੰਦਰਾਂ ਹਜ਼ਾਰੀ ਹੈ, ਤੂੰ ਮੇਰਾ ਵੀਹ ਹਜ਼ਾਰੀ ਹੈ। ਸਤਿਗੁਰੂ ਜੀ ਉੱਥੇ ਉਹਨਾਂ ਗੁਰਸਿੱਖਾਂ ਨੂੰ ਇਹੋ ਜਿਹੇ ਖਿਤਾਬ ਬਖਸ਼ਿਸ਼ ਕਰਦੇ ਨੇ। ਇਤਿਹਾਸ ਲਿਖਦਾ ਹੈ ਜੀ, ਉੱਥੇ ਫਿਰ ਸਤਿਗੁਰੂ ਜੀ ਨੇ ਉਹ ਬੇਦਾਵਾ ਜਿਹੜਾ ਸੀ ਉਹ ਪਾੜਿਆ। ਮੈਂ ਕੇਵਲ ਸੰਖੇਪ ਚ ਬੇਨਤੀ ਕਰਨੀ ਚਾਹੁੰਦਾ।